ਅਸੀਂ ਚੱਲੇ ਆ ਮਹਾਭਾਰਤ।
ਸਰੂਪਨਖਾ ਵੇਖਣ ਚੱਲੇ, ਸਰੂਪਨਖਾ।
ਰਾਮ ਮਲਾਈ ਜੋੜੀ ਕੀ ਦੇਖਣ ਚੱਲੇ? ਰਾਮ ਲੀਲਾ।
ਰਾਮ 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 ਲੀਲਾ, ਰਾਮ ਲੀਲਾ।
ਰਾਮ ਮਲਾਈ ਜੋੜੀ ਗਾਇਸ।
ਰਾਮਲੀਲਾ ਅੱਜ ਅਸੀਂ ਦੇਖਣ ਜਾ ਰਹੇ ਹਾਂ ਸਪੈਸ਼ਲ ਐਪੀਸੋਡ।
ਮੈਂ ਉੱਧਰ ਬਹਿਣਾ ਬਾਈਕ ਤੇ।
ਅਸੀਂ ਆਂਦੀ ਅਸੀਂ ਨਹੀਂ ਇੰਨਾ ਵਜਾਉਂਦੇ ਗਾਇਸ। ਉਹ ਇੱਧਰ ਨਹੀਂ ਜਾਣਾ ਆਪਾਂ।
ਇਹਨਾਂ ਨੂੰ ਪਤਾ ਰਾਮਲੀਲਾ ਕਿੱਥੇ ਹੈ।
ਚੱਲ ਚੱਲ, ਆਪਣੇ ਇੱਧਰ ਨੂੰ ਚੱਲ, ਇੱਧਰ। ਗਾਇਸ, ਉਹ ਗਏ, ਮੁੜ ਕੇ ਆਉਣਗੇ। ਗਾਇਸ, ਫਾਈਨਲੀ ਅਸੀਂ ਇਹ ਡਿਸਾਈਡ ਕੀਤਾ ਵੀ ਅਸੀਂ ਵਾਪਸ ਜਾ ਕੇ ਉਹਨਾਂ ਲੱਭ ਕੇ ਲਿਆਉਣੇ ਆ, ਕਿਉਂਕਿ ਇਹ
ਯੂ ਟਰਨ ਲੈ ਕੇ ਆ ਰਹੇ ਆ ਵਾਪਸ ਤੋਂ।
ਹੁਣ ਤੁਸੀਂ ਇੱਥੇ ਖੜ ਜਾਓ। ਮੈਮ ਜਾਗੋ, ਗੁੱਡ ਮਾਰਨਿੰਗ।
ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਅਸੀਂ ਠੀਕ ਠਾਕ ਹਾਂ।
ਪਿੱਛੋਂ ਰਿਫਲੈਕਸ਼ਨ ਪੈਂਦੀ ਪਈ ਹੈ।
ਚਾਹ ਬਣ ਗਈ ਸਾਡੇ, ਪਈ ਜਾਵੇ ਰਿਫਲੈਕਸ਼ਨ ਆ। ਚਾਹ ਬਣ ਗਈ, ਨਹੀਂ ਚਾਹ ਗੱਪ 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 ਪੀਵਾਂਗੇ। ਵੈਸੇ ਪਹਿਲਾਂ ਸਵੇਰੇ
ਆ ਤੁਸੀਂ ਇਹ ਦੱਸੋ ਗਾਇਸ ਕਿ ਆ ਕੱਪ ਛੋਟਾ ਆ ਤੇ ਚਾਹ ਥੋੜੀ ਆ। ਆਂਦੀ ਛੋਟੇ ਕੱਪ 'ਚ ਚਾਹ ਲੈ ਕੇ ਆਈ ਆ।
ਉਹ ਮੇਰਾ ਜੀ ਕਰਦਾ ਕੱਪ ਚ ਤਾਂ ਤਾਂ ਭਰਿਆ ਹੋਵੇ। ਪਤਾ ਨੀ ਕਿਉਂ ਚਾਹ ਇੰਨੀ ਪੀਣ ਲੱਗ ਗਈ ਮੈਂ।
ਇਹ ਗਾਇਸ ਮੇਰੀ ਚਾਹ।
ਆਹਾ ਹਾ ਹਾ, ਕਿਆ ਮਿੱਠਾ ਠੋਕਿਆ।
ਚੀਅਰਸ। ਮੈਂ ਚਾਹ ਸਵਾਦ ਬਣਾਉਣੀ ਆ ਨਾ।
ਤੇ ਚਾਹ ਸਵਾਦ ਹੁੰਦੀ। ਲੂਣ ਪਾਇਆ?
ਬਾਇਆ।
ਟਨ ਟਨ ਗਲਾਸੀਆਂ ਖੜਕਣ ਨੀ, ਟਨ ਟਨ ਖਣ ਖਣ।
ਹਾਂਜੀ, ਕਿਵੇਂ ਹੋ ਸਾਰੇ? ਸਵੇਰ ਦੀ ਚਾਹ ਤੋਂ ਬਾਅਦ ਆਪਾਂ ਸਿੱਧਾ ਰਾਤ ਨੂੰ ਮਿਲਦੇ ਹੋਏ। ਟਾਈਮ ਹੋ ਗਿਆ ਨੌ, ਸਾਢੇ ਨੌ, ਹਨੇਰਾ ਹੋ ਗਿਆ ਪੂਰਾ। ਚੈੱਕ ਕਰੋ। ਤਾਂ ਹੁਣ ਆਪਾਂ ਚੱਲੇ ਆ ਇੱਥੇ, ਮਤਲਬ ਕਿ ਰਾਮਲੀਲਾ ਲੱਗਦੀ ਹੁੰਦੀ ਨਾ, ਤਾਂ ਉਹ ਦੇਖਣ ਚੱਲੇ ਆ। ਦੀਦੀ ਵੀ ਆਏ ਹੋਏ ਸੀ, ਦੀਦੀ ਕਹਿੰਦੇ ਚੱਲ ਆਪਾਂ ਚੱਲਦੇ ਆ। ਦੀਦੀ ਦੀਦੀ ਤਾਂ ਕਹਿੰਦੇ ਵੀ ਅਸੀਂ ਮਹਾਭਾਰਤ ਵੇਖ ਕੇ ਆਉਣਾ। ਮੈਂ ਕਿਹਾ ਕਿਹੜੀ ਮਹਾਭਾਰਤ ਲੱਗੀ ਆ? ਆਂਹਦੀ ਨਹੀਂ ਨਹੀਂ, ਰਾਮਲੀਲਾ। ਤਾਂ ਕਰਕੇ ਹੁਣ ਚੱਲੇ ਆ ਬਸ। ਇਹ ਤਾਂ ਹੋ ਗਏ ਤਿਆਰ, ਤੇ ਦੂਜੇ ਦੋਵੇਂ ਅੰਦਰੋਂ ਆਉਂਦੇ ਪਏ ਨੇ, ਫਿਰ ਆਪਾਂ ਚੱਲਦੇ ਆ, ਨਾਲੇ ਤੁਹਾਨੂੰ ਲੈ ਕੇ ਚੱਲਦੇ ਆ। ਚਲੋ ਜੀ, ਫਿਰ ਰਾਮਲੀਲਾ ਵੇਖਾਂਗੇ, ਮਹਾਭਾਰਤ ਵੇਖਾਂਗੇ।
ਨਹੀਂ ਨਹੀਂ, ਮਹਾਭਾਰਤ ਮਹਾਭਾਰਤ ਦੇਖਣ ਚੱਲਦੇ।
ਹਾਂ,
ਲੋ ਜੀ, ਕਪੜਾ ਗਿੱਲਾ ਕਰਕੇ ਮਿਲਦੇ ਹੋਏ ਅਸੀਂ ਕੀ ਸਾਫ਼ ਕਰਦੇ ਹੋਏ ਇਹਨੂੰ। ਬਾਈਕ ਦੇ ਕਪੜਾ ਵੱਜਦਾ ਹੋਇਆ। लाली को थोड़ा उसकी धूल मिट्टी कम करते हुए और मेरा हिंदी का कीड़ा फिर से आता हुआ। <laughs> ਕੀ ਕੀਤਾ ਜਾਵੇ ਵੀਰੇ?
ਬੋਲੀ ਜਾਵੇ, ਆਉਂਦੀ ਹੈ ਤਾਂ ਫਿਰ ਕੀ ਹੋ।
ਹਾਂ, ਭਾਸ਼ਾ ਹੀ ਹੈ, ਸਹੀ ਗੱਲ ਹੈ। ਮਾਤਰ ਭਾਸ਼ਾ, ਰਾਸ਼ਟਰੀय ਭਾਸ਼ਾ।
ਮਿੱਠਾ ਫੇਰ ਵੱਜਣੀ ਸ਼ੁਰੂ ਹੋ ਗਿਆ।
ਲਓ ਗਾਇਸ,
ਵਿੱਚੋਂ ਚਾਹ ਸੀ।
ਫੋਕਸ ਨਹੀਂ ਬਣਦਾ ਤੇਰੀ ਬਿੱਟ ਤੇ। ਵਾਈ?
ਕੱਪੜਾ ਜਿਹਾ ਲਿਆ ਗਿੱਲਾ ਕਰ।
ਓਕੇ ਗਾਇਸ, ਮਿਲਦੇ ਆ ਕਪੜਾ ਗਿੱਲਾ ਕਰਕੇ। ਆਹੋ, ਪਹੁੰਚੇ ਹੋਏ ਆ।
ਮਿਲਦੇ ਆ ਸਾਫ਼ ਕਰਨ ਤੋਂ ਬਾਅਦ।
ਕੀ?
ਲਓ ਗਾਇਸ, ਰੇਸ ਲਾਉਣ ਨੂੰ ਤਿਆਰ ਹੋ ਗਏ। ਹੋ ਗਏ, ਚਲਿਏ ਮਹਾਭਾਰਤ ਵੇਖਣ।
ਆਹੋ, ਤੁਹਾਨੂੰ ਹੀ ਫਿਕਰ ਪਈ ਰਹਿੰਦੀ।
ਅਸੀਂ ਚੱਲੇ ਆ ਮਹਾਂਭਾਰਤ ਨਹੀਂ।
ਸਰੂਪ ਨਾ ਖਾ, ਵੇਖਣ ਚੱਲੇ ਸਰੂਪ ਨਾ ਖਾ।
ਰਾਮਲੀਲਾ ਜੋੜੀ ਕੀ ਦੇਖਣ ਚੱਲੇ? ਰਾਮਲੀਲਾ ਲੀਲਾ
ਰਾਮ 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 ਲੀਲਾ।
ਰਾਮ ਮਲਾਈ ਜੋੜੀ ਗਾਇਸ।
ਰਾਮਲੀਲਾ ਅੱਜ ਅਸੀਂ ਦੇਖਣ ਜਾ ਰਹੇ ਹਾਂ ਸਪੈਸ਼ਲ ਐਪੀਸੋਡ ਰਾਮ।
ਮੈਂ ਉੱਧਰ ਬਹਿਣਾ ਬਾਈਕ ਤੇ।
ਲਓ ਗਾਇਸ, ਕਪੜਾ ਕੁਪੜਾ ਮਾਰਤਾ ਆ,
ਤੂੰ ਕਿਉਂ ਨਹੀਂ ਬਾਈਕ ਤੇ?
ਮੈਂ ਹੀ ਬਹਿਣਾ ਆ।
ਸਾਰੀ ਜਗ੍ਹਾ ਤੇ ਕੱਪੜਾ ਮਾਰਤਾ, ਪਰ ਤੁਸੀਂ ਆਹ ਚੈੱਕ ਕਰੋ, ਇੱਥੇ ਨਹੀਂ ਮਾਰਿਆ, ਇੱਥੇ ਨਹੀਂ ਮਾਰਨਾ, ਬਾਕੀ ਸਾਰੀ ਜਗ੍ਹਾ ਤੇ ਮਾਰਦਾ।
ਉੱਥੇ ਕੀ ਆਂਦਾ ਸੀ ਮੈਂ ਬਹਿਣਾ।
ਲਓ ਗਾਇਸ, ਇੱਧਰ ਬੰਦਾ ਚੇਂਜ ਹੁੰਦਾ ਆਇਆ।
One, two, three, start. ਅਸੀਂ ਨਹੀਂ ਇੰਨਾ ਪਤਾ,
ਅਸੀਂ ਆਂਦੀ ਅਸੀਂ ਨਹੀਂ ਇੰਨਾ ਵਜਾਉਂਦੇ ਗਾਇਸ। ਉਹ ਇੱਧਰ ਨਹੀਂ ਜਾਣਾ ਆਪਾਂ।
ਇਹਨਾਂ ਨੂੰ ਪਤਾ ਰਾਮਲੀਲਾ ਕਿੱਥੇ ਹੈ।
ਚੱਲ ਚੱਲ, ਆਪਣੇ ਇੱਧਰ ਨੂੰ ਚੱਲ, ਇੱਧਰ। ਗਾਇਸ, ਉਹ ਗਏ, ਮੁੜ ਕੇ ਆਉਣਗੇ।
ਸਹੀ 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 ਰਸਤੇ ਆਣਗੇ ਯੂ
ਹਾਂ, ਉਹ ਉੱਤੋਂ ਦੀ ਆਊਗਾ। ਇਹ ਅਸੀਂ ਰੋਂਗ ਸਾਈਡ ਜਾਣ ਡਏ ਆ। ਵੇਖ, ਇਹ ਵੇਖ, ਅਸੀਂ ਗਲਤ ਆ। ਉਹ ਉੱਤੋਂ ਦੀ ਆਉਣਗੇ, ਇੱਧਰੋਂ ਆਊਗਾ, ਇੱਧਰੋਂ ਆ। ਆ ਉਹ ਲੰਘ ਗਿਆ ਜੇ, ਦਿਖਿਆ? ਅੱਛਾ, ਤੁਸੀਂ ਵੇਖਣ ਨਹੀਂ ਡਏ। ਉਹ ਲੰਘ ਗਏ, ਆਪਣੇ ਨਾਲੋਂ ਪਹਿਲਾਂ ਪਹੁੰਚਣਗੇ ਪੱਕਾ। ਇਹ ਗਲਤ ਹੋ ਗਿਆ ਗਾਇਸ। ਆਰਾਮ ਨਾਲ ਚੱਲ, ਉੱਡੀ ਜਾਂਦੀ ਪਾਪਾ ਦੀ ਪਰੀ। ਪਾਪਾ ਕੀ ਪਰੀ, ਥੋੜਾ ਧੀਰੇ ਧੀਰੇ ਚਲੋ। ਟਨ ਟਨ ਟਨ। ਆ ਵੇਖ, ਆਵਾਜ਼ ਸੁਣਦੀ ਤੁਹਾਨੂੰ? ਚਲੋ ਜੀ, ਡੈਕੋਰੇਸ਼ਨ ਚੈੱਕ ਕਰੋ। ਟਨ ਟਨ। ਆਵਾਜ਼ ਜ਼ਿਆਦਾ ਹੀ ਨਹੀਂ ਕੁਛ।
ਆ ਪਾ ਚੱਲੇ ਸੀ ਸਾਡੇ ਚ ਗਾਇਸ।
ਚੈੱਕ ਕਰੋ ਤੁਸੀਂ, ਪੂਰਾ ਵਧੀਆ ਡੈਕੋਰੇਟ ਕੀਤਾ ਹੋਇਆ।
ਉਹ ਕਿੱਥੇ ਲਾਇਆ ਬਾਈਕ ਇਹਨਾਂ ਨੇ?
ਉਹ ਕਿੱਥੇ ਰਹਿ ਗਏ ਗਾਇਸ? ਸਾਡੇ ਨਾਲ ਪਤਾ ਕੀ ਹੋਇਆ? ਅਸੀਂ ਸਾਰੇ ਫੋਨ ਉਹਨਾਂ ਨੂੰ ਫੜਾਤੇ, ਹੁਣ ਲੱਭਦੇ ਆ, ਪਤਾ ਨਹੀਂ ਕਿੱਧਰ ਗਏ। ਪਹੁੰਚ ਤਾਂ ਗਏ ਹੋਣੇ ਆ ਫਿਲਹਾਲ। ਗਾਇਸ, ਫਾਈਨਲੀ ਅਸੀਂ ਇਹ ਡਿਸਾਈਡ ਕੀਤਾ ਵੀ ਅਸੀਂ ਵਾਪਸ ਜਾ ਕੇ ਉਹਨਾਂ ਲੱਭ ਕੇ ਲਿਆਉਣੇ ਆ, ਕਿਉਂਕਿ ਇਹ ਵਾਲੇ ਫੋਨ 'ਚ ਰਿਚਾਰਜ ਹੀ ਨਹੀਂ ਹੈ। ਵੈਰੀ ਬੈਡ। ਔਰ ਬਾਕੀ ਸਾਰੇ ਫੋਨ ਸਾਡੇ ਉਹਨਾਂ ਕੋਲ ਹੈ। ਸੋ ਹੁਣ ਇੱਕ ਵਾਰੀ ਵਾਪਸ ਜਾਂਦੇ ਆ, ਫਿਰ ਦੁਬਾਰਾ ਫਿਰ ਵਾਪਸ ਆਵਾਂਗੇ। ਕੋਈ ਨਹੀਂ, ਉਹਨਾਂ ਨੂੰ ਲੱਭ ਲਈਏ ਇੱਕ ਵਾਰੀ। ਸ਼ਾਇਦ ਦੀਦੀ, ਵੈਸੇ ਉਹਨਾਂ ਨੂੰ ਪਤਾ ਤਾਂ ਹੈਗਾ ਹੀ ਹੈ।
ਨਹੀਂ ਦੱਸਣਾ
ये तो ये तो अनएक्सपेक्टेड था ना।
ਯਾਰ, ਹੁਣ ਤੁਸੀਂ ਫੇਰ ਰੋਂਗ ਸਾਈਡ ਪਾ ਲਿਆ।
ਹਾਂ, ਆਉਂਦੇ ਹੋਣੇ ਇੱਥੇ ਕਿਤੇ।
ਕਿਉਂ? ਕੋਈ ਹਾਲ ਨਹੀਂ ਯਾਰ ਤੁਹਾਡਾ। ਉਹ ਭਾਵੇਂ ਉਧਰ ਦੀ ਆਉਂਦੇ ਹੋਣ ਵੀ, ਇੱਧਰ ਫਿਰਦੀਆਂ ਹੋਣਗੀਆਂ। ਇੰਨਾ ਲਾਗੇ ਸੀਗਾ ਯਾਰ। ਤੋ ਦੀਦੀ, ਤੁਹਾਨੂੰ ਪਤਾ ਕਿੱਥੇ ਗਏ ਹੋਣਗੇ ਉਹ? ਜਿੱਥੇ ਆਪਾਂ ਉਹ ਗਏ ਸੀ ਮੇਲਾ ਵੇਖਣ।
ਘਰੋਂ ਚੱਲ ਕੇ ਫੋਨ ਚੱਕਦੇ ਆ।
ਹੁਣ ਆਪਾਂ ਪਹਿਲਾਂ ਘਰੇ ਚੱਲੇ ਆ, ਘਰੋਂ ਫੋਨ ਕਰਾਂਗੇ। ਮੈਂ ਤੁਹਾਨੂੰ ਆਖਿਆ ਤੁਸੀਂ ਉੱਧਰ ਲਓ, ਉੱਥੇ ਹੀ ਹੋਣਗੇ ਉਹ ਪੱਕਾ। ਮੇਰੀ ਮੰਨ ਕੇ ਵੇਖ ਲਓ ਇੱਕ ਵਾਰੀ।
ਯਾਰ, ਪਾਗਲ ਥੋੜੀ ਆ, ਆਪਾਂ ਲੱਭਦੇ ਫਿਰਾਂਗੇ।
ਅੱਛਾ ਚੱਲ ਠੀਕ ਹੈ, ਘਰੇ ਜਾ ਕੇ ਗਾਇਸ ਫੋਨ ਕਰਦੇ ਆ। ਦੂਜਾ ਫੋਨ ਘਰੇ ਪਿਆ ਆ ਉੱਤੋਂ। ਇਹ ਤਾਂ ਬਿਲਕੁਲ ਵੀ ਨਹੀਂ ਸੋਚਾ ਥਾ ਜੋ ਹੋ ਗਿਆ।
ਦੀਦੀ ਨੇ ਮੈਨੂੰ ਉਹਦਾ ਪੁੱਛਿਆ ਸੀ।
ਪੁੱਛਿਆ ਸੀ, ਤੁਸੀਂ ਦੱਸਿਆ ਨਹੀਂ।
ਮੈਂ ਦੱਸਿਆ, ਮੈਂ ਕਿਹਾ ਖਰੜ ਬਾਜ਼ਾਰ ਚ ਲੱਗੀ ਏ।
ਹਾਂ,
ਵੀ ਆਪਾਂ ਕਿਹੜਾ ਦੂਰ ਜਾਣਾ, ਮੈਂ ਕਿਹਾ।
ਟੰਟੜਾ, ਕਿੱਡੀ ਸੋਹਣੀ ਬੱਸ। ਚਲੋ ਚਲੋ।
ਉਹਨਾਂ ਨੂੰ ਬਰਾਬਰ ਤੋਰਿਆ ਸੀਗਾ।
ਤੇ ਉਹਨੇ ਹੀ ਰੇਸ ਦਿੱਤੀ ਹੈ। ਹਾਂ, ਤੇ ਉਹ ਦੂਸਰੀ ਸਾਈਡ ਮੁੜ ਗਿਆ। ਮੈਨੂੰ ਏਦਾਂ ਸੀ, ਸਾਨੂੰ ਏਦਾਂ ਸੀ ਗਾਇਸ, ਉੱਥੋਂ ਨਾ ਇੱਧਰ ਨੂੰ ਐ ਨੂੰ ਉਹ ਰਾਈਟ ਸਾਈਡ ਜਾਣਗੇ, ਪਰ ਉਹ ਪਤਾ ਨਹੀਂ ਕਿੱਧਰ ਹੀ ਤੁਰ ਗਏ ਨੇ। ਉਹ ਇੱਧਰ ਗਏ ਹੋਣਗੇ, ਇੱਧਰ ਇੱਧਰ ਇੱਧਰ। ਯਾਰ ਦੀਦੀ, ਤੁਸੀਂ ਇੱਧਰ ਦੀ ਲਾਓ ਨਾ, ਇੱਧਰ ਦੀ।
ਕਿੱਧਰ ਦੀ? ਪਾਗਲ ਹੈ।
ਆਹ ਕੁੜੀ ਹਮੇਸ਼ਾ ਰੋਂਗ ਸਾਈਡ ਜਾਂਦੀ ਹਮੇਸ਼ਾ, ਮੰਨਣੀ ਨਾ ਹੋਈ। ਚਲੋ ਚਲੋ,
ਮੈਂ ਨਹੀਂ ਕੰਮ ਕਰਦੀ ਆ।
प्लान हुआ फ्लॉप। हमारी रामलीला, सीता को कोई उठा के ले गया।
ਬਕਵਾਸ।
ਸਾਡੇ ਬੱਚੇ ਗਾਇਬ ਹੋ ਚੁੱਕੇ।
ਬਕਵਾਸ ਨਾ ਕਰ।
ਬਕਵਾਸ ਕੀ ਕਰਨ, ਘਰੇ ਜਾ ਕੇ ਆਪਾਂ ਫੋਨ ਕਰ ਲੈਣਾ। ਟੰਟਣ, ਗੱਡੀਆਂ ਕਾਲੀਆਂ ਚਿੱਟੀਆਂ। ਦੀਦੀ, ਚਲੋ ਗੈਸ ਲਾਓ, ਕੀ ਘਰੇ ਆ ਗਏ ਹੋਣਗੇ ਵਾਪਸ?
ਉਹ ਘਰੇ ਕਦੇ ਨਹੀਂ ਆ ਸਕਦੇ ਵਾਪਸ।
ਅੱਛਾ, ਆਪਾਂ ਹੀ ਆਏ ਹੋਵਾਂਗੇ।
ਆ ਆਪ ਹੀ ਮੂਰਖ, ਉਹਨਾਂ ਕੋਲ ਕਿੰਨੇ ਫੋਨ ਆ, ਜਿੱਦਾਂ ਕਿ ਇਹਦੇ ਚਾਰਜਰ ਚੱਕ ਕੇ ਹੁਣ ਇੱਥੇ ਲਾ ਵਾਈਫਾਈ ਤੋਂ ਕਾਲ। ਇਹਦੇ ਤੇ ਵੀ ਚੱਲਦਾ ਹੋਣਾ ਵਾਈਫਾਈ। ਚੱਕ।
ਹੁਣ ਆਪਾਂ ਘਰੇ ਪਹੁੰਚ ਗਏ ਆ, ਹੁਣ ਵੇਨੇ
ਜ਼ੀਨ ਤੇ ਚਾਬੀ।
ਚਾਬੀ ਉਹਨਾਂ ਕੋਲ ਹੈ।
ਯਾਰ, ਕੋਈ ਹਾਲ ਨਹੀਂ ਹੈ।
ਗਾਇਸ, ਲਓ ਜੀ, ਚਾਬੀ ਵੀ ਉਹਨਾਂ ਕੋਲ ਰਹਿ ਗਈ ਏ। ਹੁਣ ਹੁਣ ਉੱਪਰ ਫੋਨ ਕਰਦੇ ਆ, ਚਾਬੀ ਉਹਨਾਂ ਕੋਲ ਏ।
ਹਾਂ, ਹੁਣ ਉੱਪਰ ਫੋਨ ਕਰਾਂਗੀ।
ਲਓ ਗਾਇਸ, ਉੱਤੇ ਵਾਲੇ ਵੀਰੇ ਨੂੰ ਬੈਲ ਮਾਰੀ ਏ, ਹੁਣ ਵੇਨੇ ਆ, ਚਾਬੀ ਉਹਨਾਂ ਕੋਲ ਏ।
हम्म। हेलो भैया, मेरे वाले फोन पे फोन करना और ब्रदर उठाएगा ना, उसको बोलना कि बस एक बार बात करा दो।
ਗਾਇਸ, ਐਡੀ ਭੈੜੀ ਕਦੇ ਵੀ ਨਹੀਂ ਹੋਈ। ਹੋਈ ਕਦੇ?
नो, उनसे पूछना कहाँ पे है वो। ये ब्रदर वाले पे ही कर लो, ये तो मेरा ही।
ਦੀਦੀ ਦਾ ਫੋਨ, ਮੇਰਾ ਫੋਨ।
पार्किंग गेट कौन से? उनको बोलो रामलीला जो खरड़ बाजार है वहीं पे है। यू टर्न लेके आ रहे हैं वापस वो।
ਹੁਣ ਤੁਸੀਂ ਇੱਥੇ ਖੜ ਜਾਓ। Thank you.
हम गए थे, वो इधर से चले गई, वो इधर से चले गई, मैं वहां पे मिले नहीं और फोन एक अंदर रह गया हमारा, लॉक कर दिया, चाबी उनके पास।
ਗਾਇਸ, ਇਹਨੂੰ ਟਿਕਾ ਨਹੀਂ ਹੈਗਾ। ਆਂਦੀ ਬਹਿ ਜਾ, ਅੱਗੋਂ ਫੜ ਲੈਨੇ ਆ। ਆਉਣ ਵਾਲੇ ਆ ਹੁਣ ਉਹ। ਕਿੰਨਾ ਕੁ ਟਾਈਮ ਲੱਗਦਾ ਕਿਤੇ?
ਇੱਥੇ ਖੜ ਜਾਂਦੇ ਇਹਦੇ ਪਾਲਮ ਇਨਕਲੇਵ ਦੇ ਗੇਟ ਕੋਲ। ਚੱਲ ਪਰ ਜੀ, ਉਹ ਘਰ ਦੇ ਗੇਟ ਕੋਲ ਖੜੇ ਰਹੇ।
ਹਾਂ, ਉਹ ਕਿਧਰੋਂ ਵੀ ਆ ਸਕਦੇ ਆ। ਚੱਲ।
ਉਹ ਆ।
ਆ ਗਏ, ਆ ਗਏ, ਆ ਗਏ। ਇਹ ਕੀ ਹੁਆ?